ਹੋ ਗਈ ਸਰ।
ਵੀਡੀਓ।
ਕਾਲਰ ਸਾਈਡ ਤੇ ਕਰਿਓ।
ਇੱਕ ਮਿੰਟ, ਵੀਡੀਓ ਕਰ ਰਹੇ।
ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ। ਇਸੇ ਹੀ ਤਰ੍ਹਾਂ ਮੈਡਮ ਸੁਖਵਿੰਦਰ ਕੌਰ ਜੀ ਅੱਜ ਪੰਜਾਬ ਸਰਕਾਰ ਵੱਲੋਂ ਨਵਾਜੀ ਆਪਣੀ ਸਰਕਾਰੀ ਸੇਵਾ ਖਤਮ ਕਰਕੇ, ਛੱਬੀ ਸਾਲ ਦੀ ਬੇਦਾਗ ਸੇਵਾ ਕਰਕੇ ਸਿੱਖਿਆ ਵਿਭਾਗ ਤੋਂ ਸੇਵਾ ਮੁਕਤ ਹੋ ਰਹੇ ਹਨ।
ਤੇ ਚਲੋ ਮੈਡਮ ਜੀ ਹੁਣਾਂ ਨੇ ਉਧਰੋਂ ਸਾਡੀ ਪੰਚਾਇਤ ਬਣ ਜਾਂਦੀ ਆ ਤੇ ਹੁਣ ਇਹਨਾਂ ਨਹੀਂ ਸੀ ਸੀਗੀਆਂ ਤੇ ਮੇਰੇ ਸਕੂਲ ਦੇ ਵਿੱਚ, ਟਾਹਲੀ ਵਾਲੇ ਦੇ ਜੋ ਐਲੀਮੈਂਟਰੀ ਸਕੂਲ ਸੀ, ਉਹਦੀ ਅਗਵਾਈ ਮੈਡਮ ਸੁਖਵਿੰਦਰ ਕੌਰ ਜੀ ਕਰਦੇ ਸਨ।
ਇਧਰ ਵੇਟ ਕਰੇ ਸਰ, ਵੇਟ। ਇਧਰ ਵੇਟ ਕਰੇ ਸਰ, ਵੇਟ।
ਅੱਜ ਸਾਡੇ ਮੈਡਮ ਸੁਖਵਿੰਦਰ ਕੌਰ, ਲੈਕਚਰਰ ਪੰਜਾਬੀ, ਸਰਕਾਰੀ senior secondary school, School of Eminence Nakodar, ਉਹਨਾਂ ਦੀ ਸੇਵਾ ਮੁਕਤੀ ਸਮਾਗਮ ਆ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਇਆ ਵਾਂ। ਗੌਰਮੈਂਟ ਟੀਚਰ ਯੂਨੀਅਨ ਸਾਡੀ ਜਥੇਬੰਦੀ ਜਿਹੜੀ ਵਿਗਿਆਨਕ ਆ, ਉਹਦੇ ਵੱਲੋਂ ਮੈਂ ਆਇਆ ਵਾਂ। ਮੈਨੂੰ ਇਸ ਗੱਲ ਦੀ ਵੀ ਤਸੱਲੀ ਆ ਕਿ ਖੁਸ਼ੀ ਵੀ ਆ ਕਿ ਮੈਡਮ ਸੁਖਵਿੰਦਰ ਕੌਰ ਜਦੋਂ ਪ੍ਰਮੋਟ ਹੋਏ ਆ as a lecturer, S S mistress ਤੋਂ ਪੰਜਾਬੀ ਲੈਕਚਰਰ ਪ੍ਰਮੋਟ ਹੋਏ ਸੀ, ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਕਿਉਂਕਿ ਧਰਮਿੰਦਰ ਰੈਨਾ ਜੀ ਜਿਹੜੇ ਪ੍ਰਿੰਸੀਪਲ ਇੱਥੋਂ ਦੇ, ਉਹ ਮੇਰੇ ਬਹੁਤ ਅਜ਼ੀਜ਼ ਨੇ, ਉਹਨਾਂ ਨੇ ਕਿਹਾ ਕਿ ਕੋਈ ਆਪਾਂ ਲੈਕਚਰਾਰ ਇੱਥੇ ਲਿਆਈਏ, ਪੋਸਟਾਂ ਖਾਲੀ ਆ, ਤੇ ਇੱਥੇ ਦੋ ਲੈਕਚਰਾਰ ਮੇਰੀ ਬੇਨਤੀ ਤੇ ਆਏ। ਉਹਨਾਂ ਵਿੱਚੋਂ ਇੱਕ ਮੈਡਮ ਭੈਣ ਜੀ ਸੁਖਵਿੰਦਰ ਕੌਰ, ਜਿਨ੍ਹਾਂ ਨੇ ਮੇਰੀ ਬੇਨਤੀ ਤੇ ਇੱਥੇ ਜਿਹੜਾ ਸਕੂਲ ਜਿਹੜਾ ਇਹ ਚੁਆਇਸ ਕੀਤਾ ਸੀ ਔਰ ਇੱਥੇ ਹਾਜ਼ਰ ਹੋਏ ਸੀ। ਮੈਂ ਇਹਨਾਂ ਨੂੰ ਅ, ਵਧਾਈਆਂ ਦੇਣ ਲਈ, ਸ਼ੁਭ ਕਾਮਨਾਵਾਂ ਦੇਣ ਲਈ ਅੱਜ ਇਹਨਾਂ ਦੀ ਸੇਵਾ ਮੁਕਤੀ ਤੇ ਆਇਆ। ਧੰਨਵਾਦ।
ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ ਨਕੋਦਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਕੌਰ ਮੈਡਮ ਜੋ ਸਤਾਈ ਸਾਲ ਉਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਸੇਵਾ ਕੀਤੀ, ਸੋ ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਦੇ ਉੱਤੇ ਅ, ਗੋਇੰਦਵਾਲ ਸਾਹਿਬ ਤੋਂ ਆਪਣੇ ਨਾਲ ਕਮੇਡੀ ਕਲਾਕਾਰ ਤੇ ਸਿੰਗਰ ਅ, ਕਾਂਸ਼ੀ ਰਾਮ ਚਾਨੀ ਜੀ ਵਿਸ਼ੇਸ਼ ਤੌਰ ਤੇ ਇੱਥੇ ਸਕੂਲ 'ਚ ਪਹੁੰਚੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ।
ਵੇਖੋ ਜੀ, ਬਹੁਤ ਖੁਸ਼ੀ ਦਾ ਮੌਕਾ ਵਾ। ਕਿਸੇ ਨੇ ਲਿਖਿਆ, ਘੜੀ ਘੜੀ ਵਿੱਚ ਲੱਖਾਂ ਨੇ ਫਰਕ ਹੁੰਦੇ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਉਹ ਘੜੀ ਜੋ ਟਾਈਮ ਦਾ ਪਤਾ ਦੇਵੇ, ਹੁੰਦੀਆਂ ਪਾਸ ਘੁਮਿਆਰ ਘੜੀਆਂ। ਪਰ ਅੱਜ ਦੀ ਇਹ ਸੁਲੱਖਣੀ ਘੜੀ ਤੋਂ ਮੈਂ ਵਾਰਦਾ ਬੇਸ਼ੁਮਾਰ ਘੜੀਆਂ। ਬਹੁਤ ਸੁਲੱਖਣੀ ਘੜੀ ਏ, ਖੁਸ਼ੀਆਂ ਦਾ ਮੌਕਾ ਵਾ। ਔਰ ਸਾਡੇ ਮਾਨਯੋਗ ਬਹੁਤ ਹੀ ਪਿਆਰੇ ਐਕਟਰ ਔਰ ਬਹੁਤ ਵਧੀਆ ਇਨਸਾਨ ਮੈਡਮ ਸੁਖਵਿੰਦਰ ਜੀ, ਅੱਜ ਮੈਂ ਨਕੋਦਰ ਦੇ ਵਿੱਚ ਖੜੋਤਾ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਕੋਦਰ, ਅ, ਜਿੱਥੇ ਕਿ ਸਾਡੇ ਮਾਨਯੋਗ ਸੁਖਵਿੰਦਰ ਕੌਰ ਮੈਮ ਦੀ ਰਿਟਾਇਰਮੈਂਟ ਹੋ ਰਹੀ ਹੈ ਜੀ। ਉਹ ਭਾਗਾਂ ਵਾਲਾ ਬੰਦਾ ਹੁੰਦਾ ਜਿਹੜਾ ਆਪਣੇ ਪੂਰੀ ਸਰਵਿਸ ਕਰਕੇ ਆਪਣੇ ਘਰ ਪਹੁੰਚੇ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਜਾਵੇ। ਇਹਦੇ ਨਾਲ ਦਾ ਤੇ ਕੋਈ ਅ, ਸੁੱਖ ਔਰ ਇਹਦੇ ਨਾਲ ਦਾ ਕੋਈ ਸਮਾਂ ਆ ਨਹੀਂ ਸਕਦਾ। ਬਹੁਤ ਅ, ਖੁਸ਼ੀ ਵਾਲਾ ਸਮਾਂ ਜੀ। ਤੇ
ਨਮਸਕਾਰ ਜੀ, ਮੇਰੇ ਵੱਡੇ ਭਾਜੀ ਗੋਬਿੰਦ ਰਾਮ ਜੀ। ਮੈਂ ਜਾਦੂਗਰ ਤਾਂ ਹੈ ਸੰਦੀਪ ਸ਼ਰਮਾ ਪੰਜਾਬ ਦਾ, ਹੁਣ ਮੇਰਾ ਇਹ, ਨਾਮ ਆ ਪੰਜਾਬ ਦੇ ਵਿੱਚ ਬਤੌਰ ਜਾਦੂਗਰ ਸੰਦੀਪ ਸ਼ਰਮਾ ਦਾ। ਤੇ ਸਭ ਤੋਂ ਪਹਿਲਾਂ ਵੱਡੇ ਭਾਈ ਗੋਬਿੰਦ ਰਾਮ ਨੇ ਮੈਨੂੰ ਫਿਲਮਾਂ ਦੇ ਵਿੱਚ ਵੀ ਕੰਮ ਕਰਨ ਦਾ ਮੌਕਾ ਦਿੱਤਾ। ਇਹ ਹਰ ਤਰ੍ਹਾਂ ਦਾ ਟੈਲੈਂਟ ਮੇਰੇ ਵਿੱਚ ਹੈ। ਮੈਂ ਮਿਊਜ਼ਿਕ ਵੀ ਪਲੇ ਕਰਦਾ ਰਿਹਾ ਵਾਂ, ਐਕਟਿੰਗ ਵੀ ਕਰਦਾ ਰਿਹਾ, ਰਾਮਲੀਲਾ ਵੀ ਕਰਦਾ ਰਿਹਾ, ਰਾਵਣ ਦਾ ਕਿਰਦਾਰ ਵੀ ਕਰ ਨਿਭਾਇਆ, ਪਰ ਸਭ ਤੋਂ ਪਹਿਲੀ ਵਾਰੀ ਇਹਨਾਂ ਨਾਲ ਕੰਮ ਕੀਤਾ ਵਾ ਲਾਲਚ ਫਿਲਮ ਵਿੱਚ। ਫਿਰ ਮੇਰੇ ਨਾਲ ਮੇਰੇ ਵੱਡੇ ਭਾਜੀ ਕਾਂਸ਼ੀ ਰਾਮ ਚੰਦ ਜੀ ਆ, ਇਹਨਾਂ ਨਾਲ ਤਾਂ ਮੈਂ ਬਹੁਤ ਫਿਲਮਾਂ ਵਿੱਚ ਕੰਮ ਕੀਤਾ। ਤੇ ਅੱਜ ਸਾਡੇ ਬੜੇ ਸਤਿਕਾਰਯੋਗ ਮੈਡਮ ਜੀ ਆ ਸੁਖਵਿੰਦਰ ਕੌਰ ਜੀ, ਬੜੀ ਖੁਸ਼ੀ ਦੀ ਗੱਲ ਹੈ ਜਿਹੜੇ ਅੱਜ ਉਹ ਰਿਟਾਇਰਮੈਂਟ ਲੈ ਕੇ ਆਪਣੇ ਘਰ ਜਾ ਰਹੇ ਆ। ਬਹੁਤ ਵਧੀਆ ਇਨਸਾਨ ਆ ਮੈਡਮ ਸੁਖਵਿੰਦਰ ਜੀ, ਬਹੁਤ ਵਧੀਆ ਇੱਕ ਆਰਟਿਸਟ ਵੀ ਆ ਔਰ ਬਹੁਤ ਹੀ
ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਵੀ ਹੋ ਰਿਹਾ ਆ, ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਅੰਦਰ ਹੋ ਰਿਹਾ ਆ। ਜੋ ਵੀ ਮੈਂ ਆਪਣੀ ਛੱਬੀ ਸਾਲ ਦੀ ਸੇਵਾ ਨਿਭਾਈ ਆ, ਉਹਦੇ ਵਿੱਚ ਮੈਂ ਬੜੀ ਹੀ ਆਪਣੇ ਵੱਲੋਂ ਤਨਦੇਹੀ ਅਤੇ ਇਮਾਨਦਾਰੀ ਦੇ ਨਾਲ ਸੇਵਾ ਨਿਭਾਈ ਆ ਅਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਕਿ ਮੈਂ ਜੋ ਵੀ ਕੀਤਾ, ਆਪਣਾ ਹੰਡਰਡ ਪਰਸੈਂਟ ਲਗਾ ਕੇ ਕੀਤਾ ਆ। ਮੈਂ ਆਪਣੇ ਜਿਸ ਪਰਮਾਤਮਾ ਨੇ ਮੈਨੂੰ ਜਿਹੜੀ ਜੋਬ ਦਿੱਤੀ ਸੀਗੀ, ਉਸ ਜੋਬ ਲਈ ਮੈਂ ਹੰਡਰਡ ਪਰਸੈਂਟ, ਹੰਡਰਡ ਪਰਸੈਂਟ ਤੋਂ ਵੱਧ ਮੈਂ ਜਿਹੜਾ ਇਹਦੇ ਵਿੱਚ ਡਿਵੋਟ ਕੀਤਾ ਆ ਆਪਣਾ, ਕਿ ਮੈਂ ਆਪਣੀ ਫੈਮਿਲੀ ਨੂੰ ਪ੍ਰਿਓਰਟੀ ਨਹੀਂ ਦਿੱਤੀ, ਮੈਂ ਆਪਣੀ ਜੋਬ ਨੂੰ ਪ੍ਰਿਓਰਟੀ ਦਿੱਤੀ ਹੈਗੀ ਆ, ਜਿਹਦਾ ਸਦਕਾ ਸਾਰੀ ਹੀ ਆਡੀਅੰਸ, ਮੈਂ ਹੁਣ ਜਿੰਨੇ ਵੀ ਤੁਹਾਡੇ ਸਾਹਮਣੇ ਹੈਗੇ ਆ, ਅਤੇ ਉਹਨਾਂ ਦਾ ਧੰਨਵਾਦ ਕਰਦੀ ਹਾਂ। ਇਹ ਸਭ ਕੁਛ ਮੇਰੀ ਮਿਹਨਤ ਦੀ ਬਦੌਲਤ ਕਰਕੇ ਹੀ ਇਹ ਅੱਜ ਜਿਹੜਾ ਆ ਮੈਨੂੰ ਫਲ ਮਿਲ ਰਿਹਾ ਆ। ਸੋ ਮੈਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ, ਮੈਂ ਆਪਣੇ ਪਰਿਵਾਰ ਦਾ ਸ਼ੁਕਰਗੁਜ਼ਾਰ ਕਰਦੀ ਹਾਂ, ਆਪਣੇ ਮਾਤਾ ਪਿਤਾ ਦਾ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ, ਅਤੇ ਮੇਰੇ ਆਏ ਹੋਏ ਰਿਸ਼ਤੇਦਾਰ, ਸਾਰੇ ਹੀ ਭੈਣ ਭਾਈ, ਨੀਅਰ ਐਂਡ ਡੀਅਰਸ, ਸਭ ਦਾ ਧੰਨਵਾਦ ਕਰਦੀ ਹੈਗੀ ਹਾਂ।